ਸਤਿ ਸ਼੍ਰੀ ਅਕਾਲ, ਮੈਂ ਹਾਂ ਬਲਵਿੰਦਰ ਸਿੰਘ, ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। Majithia ਦੇ ਹੱਕ 'ਚ ਆਏ ਲੀਡਰਾਂ ਨੂੰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਚੇਤਾਵਨੀ, ਨਹੀਂ ਬਖਸ਼ੇ ਜਾਣਗੇ ਵੱਡੇ ਵੱਡੇ ਬੰਦੇ। Majithia ਦੀ ਗ੍ਰਿਫਤਾਰੀ ਤੇ ਸੁਖਬੀਰ ਬਾਦਲ ਦਾ ਪਹਿਲਾ ਬਿਆਨ, ਕਿਹਾ ਗਲਤਫਹਿਮੀ 'ਚ ਪੰਜਾਬ ਸਰਕਾਰ, 1.5 ਸਾਲ ਬਾਅਦ ਲਵਾਂਗੇ ਹਿਸਾਬ। ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ ਕਾਰਨ ਵੱਡੀ ਤਬਾਹੀ, 2 ਲੋਕਾਂ ਦੀ ਮੌਤ, 20 ਲੋਕਾਂ ਦੇ ਡੁੱਬੇ ਜਾਣ ਦਾ ਖਦਸ਼ਾ। 700 ਵਿਦਿਆਰਥੀਆਂ ਨੂੰ ਨਿੱਕੀ ਜਿਹੀ ਗਲਤੀ ਪੈ ਗਈ ਮਹਿੰਗੀ, ਨਕਲੀ ਕਾਗਜ਼ ਨਾਲ ਏਜੰਟ ਨੇ ਮਾਰੀ ਠੱਗੀ, ਪੁਲਿਸ ਹੱਥ ਚੜ੍ਹਿਆ ਏਜੰਟ। ਹੁਣ ਖਬਰਾਂ ਵਿਸਥਾਰ ਦੇ ਨਾਲ। bikram singh majithia ਨੂੰ ਗ੍ਰਿਫਤਾਰ ਕੀਤੇ ਜਾਣ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਹੋਰ ਲੀਡਰਾਂ ਨੂੰ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ Majithia ਦੇ ਹੱਕ 'ਚ ਆਏ ਲੀਡਰਾਂ ਨੂੰ ਵੱਡੀ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਿਸ ਵਿੱਚ ਵੱਡੇ ਵੱਡੇ ਬੰਦੇ ਤੇ ਨਸ਼ਾ ਫੈਲਾਉਣ ਵਾਲੀ ਸਾਡੀ ਸਰਕਾਰ ਉਸ ਦੇ ਖਿਲਾਫ ਸਖਤ ਕਾਰਵਾਈ ਕਰੇਗੀ। ਧਾਲੀਵਾਲ ਅਨੁਸਾਰ ਪਿਛਲੇ 2.5-3 ਸਾਲਾਂ ਤੋਂ ਆਏ ਇਸ ਕੰਮ ਪਿੱਛੇ ਲੱਗੇ ਹੋਏ ਸੀ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਵੀ ਅਕਾਲੀ ਭਾਜਪਾ ਨਾਲ ਮਿਲ ਕੇ ਨਸ਼ਾ ਤਸਕਰ ਦਾ ਸਾਥ ਦਿੰਦੀ ਰਹੀ ਹੈ।
ਕੀ ਕਹਿੰਦੇ ਸੀਗੇ? ਕਹਿੰਦੇ ਅਸੀਂ ਮਾੜਿਆਂ ਦੇ ਘਰ ਢਾਹ ਦਿਓ, ਤਕੜਿਆਂ ਵੱਲ ਨਹੀਂ ਜਾਂਦੇ, ਜਿਨ੍ਹਾਂ ਨੇ ਨਸ਼ੇ ਲਿਆਂਦੇ ਉਹਨਾਂ ਵੱਲ ਕਿਉਂ ਨਹੀਂ ਜਾਂਦੇ? ਮੈਂ ਅੱਜ ਹੁਣੇ ਬਿਆਨ ਤੁਹਾਡੇ ਚੈਨਲਾਂ ਤੇ ਦੇਖ ਰਿਹਾ ਸੀਗਾ। ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ, ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਿ ਰਹੇ ਨੇ, ਬੀਜੇਪੀ ਦੇ ਬਿਆਨ ਸੁਣੋ ਕੀ ਕਹਿ ਰਹੇ, Akali Dal ਦੇ ਬਿਆਨ ਸੁਣੋ ਕੀ ਕਹਿ ਰਹੇ ਆ। ਸਾਰੇ ਦੱਸਣ ਜਿਹੜੇ 17 ਤੱਕ, 17 ਤੋਂ ਬਾਅਦ ਪੰਜਾਬ 'ਚ ਮਾਵਾਂ ਦੇ ਪੁੱਤ ਮਰ ਗਏ, ਕਾਂਗਰਸੀਆਂ ਨੂੰ ਸ਼ਰਮ ਆਉਣੀ ਚਾਹੀਦੀ ਕਿੱਦਾਂ ਦੇ ਬਿਆਨ ਦੇ ਰਹੇ ਆ। ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ Akali Dal ਨਾਲ ਕਿੱਦਾਂ ਉਹ ਸਮਗਲਰਾਂ ਨਾਲ ਰਲੇ ਸਭ ਲੋਕ। ਅੱਜ ਉਹ ਲੋਕ ਜਿਹੜੇ ਆ, ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਪਾਓ, ਵੱਡਿਆਂ ਨੂੰ ਕਿਉਂ ਨਹੀਂ ਭਗਵੰਤ ਮਾਨ ਹੱਥ ਪਾਉਂਦਾ, ਵੱਡਿਆਂ ਨੂੰ ਪਿਆ, ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ। ਮੈਂ ਬਿਆਨ ਪੜ੍ਹਿਆ, ਮੈਨੂੰ ਦੁੱਖ ਹੈ। 29 ਮੋਬਾਈਲ ਫੋਨ ਮਿਲੇ ਸਰ, 29 ਮੋਬਾਈਲ ਫੋਨ, 8 ਡਾਇਰੀਆਂ ਮਿਲੀਆਂ, 4 ਲੈਪਟਾਪ ਮਿਲੇ। ਔਰ ਮੈਨੂੰ ਪਤਾ ਨਹੀਂ, ਮੈਂ ਸੁਣਿਆ ਹੀ ਆ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ 500 ਕਰੋੜ ਦਾ ਲੈਣ ਦੇਣ, ਡਰੱਗ ਮਨੀ ਜਿਹੜੀ ਸੀ ਉਹਦੀ ਜਾਂਚ ਹੋ ਰਹੀ ਹੈ। ਇਹ ਕੀ ਹੈ? ਸਾਨੂੰ ਬੰਦੇ ਨਾਲ ਨਹੀਂ ਹੈ ਸਰ, ਸਾਨੂੰ ਇਸ ਗੱਲ ਨਾਲ ਨਹੀਂ ਹੈ ਕੌਣ Majithia ਕੌਣ ਨਹੀਂ ਹੈ। ਸਾਨੂੰ ਇਸ ਗੱਲ ਦੇ ਨਾਲ ਹੈ ਕਿ ਜਿਸ ਵੀ ਬੰਦੇ ਨੇ, ਵੱਡੇ ਤੋਂ ਵੱਡੇ ਬੰਦੇ ਨੇ, ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਤੇ ਨਸ਼ੇ ਵਰਗਾ ਕੋਹੜ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ, ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ।
ਅੱਜ ਵੀ ਕਰੂਗੀ, ਕੱਲ ਵੀ ਕਰੂਗੀ, ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ। ਇਹ ਸਾਡੀ ਕਮਿਟਮੈਂਟ ਹੈ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਸਰ, ਕਹਿੰਦੇ ਕਿ ਵੱਡੇ ਨੂੰ ਹੱਥ ਪਾ ਕੇ ਦੇਖੋ। ਆਹ ਸਰਕਾਰ ਆਈ ਲੋਕਾਂ ਦੀ, ਇਹ ਸਰਕਾਰ ਆਈ ਆਮ ਲੋਕਾਂ ਦੀ, ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹਨੇ ਹਿੰਮਤ ਕੀਤੀ ਵੱਡੇ ਨਸ਼ੇ ਸਮਗਲਰਾਂ ਨੂੰ ਫੜਨ ਦੀ, ਜਿਹਨੇ ਹਿੰਮਤ ਕੀਤੀ ਕਿ ਜਾਂਚ ਕਰੋ ਇੰਨਾ ਪੈਸਾ ਕਿੱਥੋਂ ਆਇਆ, ਇਹ ਡਰੱਗ ਮਨੀ ਕਿੱਥੋਂ ਆਈ, ਕਿੱਥੋਂ ਗਈ, ਜਿਹੜੇ ਅੱਜ bikram majithia ਦੇ ਹੱਕ ਦੇ ਵਿੱਚ ਬਿਆਨ ਦੇ ਰਹੇ। ਸੋ ਮੈਂ ਪੰਜਾਬੀਓ, ਸਿੱਖੋ, ਤੁਹਾਨੂੰ ਕਹਿਣਾ ਚਾਹੁੰਦਾ, ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਡੋਬਿਆ ਸੀ ਸਰ, ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਧੱਕ ਦਿੱਤੇ, ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਰਲੇ ਸੀਗੇ, ਜਿਹੜੇ ਅੱਜ ਬਿਆਨ ਦੇ ਰਹੇ ਆ।
bikram singh majithia ਦੀ ਗ੍ਰਿਫਤਾਰੀ ਤੋਂ ਬਾਅਦ ਵਿਰੋਧੀ ਲੀਡਰਾਂ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। Majithia ਦੀ ਗ੍ਰਿਫਤਾਰੀ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਿਆ ਜਾ ਰਿਹਾ ਹੈ, ਪਰ ਇਸ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹ bikram singh majithia ਦੀ ਗ੍ਰਿਫਤਾਰੀ ਤੇ ਸਵਾਲ ਖੜ੍ਹੇ ਕਰ ਰਹੇ ਨੇ। ਉਹਨਾਂ ਕਿਹਾ ਕਿ ਪਹਿਲਾਂ ਕੁਝ ਕਿਉਂ ਨਹੀਂ ਕੀਤਾ, ਜ਼ਮਾਨਤ ਕਿਉਂ ਕਰਵਾਈ ਗਈ?
ਪੰਜਾਬ vigilance ਵੱਲੋਂ ਸਾਬਕਾ ਅਕਾਲੀ ਮੰਤਰੀ bikram majithia ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। amritsar ਤੋਂ ਗ੍ਰਿਫਤਾਰ ਕਰਨ ਤੋਂ ਬਾਅਦ vigilance ਟੀਮ Majithia ਨੂੰ ਮੋਹਾਲੀ ਲੈ ਗਈ। vigilance ਦੀ ਇਹ ਰੇਡ ਤੜਕੇ ਹੋਈ। ਇਸ ਦੌਰਾਨ bikram majithia ਦਾ ਪੂਰਾ ਪਰਿਵਾਰ ਘਰ ਵਿੱਚ ਮੌਜੂਦ ਸੀ। vigilance ਨੇ bikram majithia ਦੇ ਘਰੋਂ 29 ਮੋਬਾਈਲ ਫੋਨ, 4 ਲੈਪਟਾਪ, 2 ਆਈਪੈਡ ਤੇ 8 ਡਾਇਰੀਆਂ ਤੇ ਹੋਰ ਦਸਤਾਵੇਜ਼ ਉਹਨਾਂ ਦੇ ਘਰੋਂ ਜ਼ਬਤ ਕੀਤੇ ਹਨ। ਇਸ ਤੇ ਆਮ ਆਦਮੀ ਪਾਰਟੀ ਤੋਂ ਹੀ ਵਿਧਾਇਕ ਬਣੇ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਉੱਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਜਦੋਂ Majithia ਜੇਲ੍ਹ ਵਿੱਚ ਸੀ ਤਾਂ ਮਾਨ ਸਾਹਿਬ ਦੀ ਸਰਕਾਰ ਨੇ ਪੁੱਛਗਿੱਛ ਨਹੀਂ ਕੀਤੀ ਤੇ ਜ਼ਮਾਨਤ ਕਰਵਾ ਦਿੱਤੀ।
ਮੈਂ 30 ਜੂਨ 2022 ਨੂੰ ਗੱਲ ਕੀਤੀ ਸੀ ਨਸ਼ੇ ਦੇ ਵਪਾਰੀ ਦੇ ਬਾਰੇ, ਚਲਾਨ ਦੋ। ਲੇਕਿਨ ਇੱਕ ਪਾਸੇ ਅਸੀਂ ਬੋਲਦੇ ਹਾਂ ਕਿ ਨਸ਼ਾ ਖਤਮ ਕਰਨਾ ਹੈ, ਤੇ ਸਾਡੇ ਲੋਕਾਂ ਨੇ, ਵੱਡੇ ਲੋਕਾਂ ਨੇ ਨਸ਼ੇ ਦੇ ਵਪਾਰੀ ਦੀ ਜ਼ਮਾਨਤ ਕਰਵਾ ਦਿੱਤੀ। ਨਸ਼ੇ ਦਾ ਥੋਕ ਵਪਾਰੀ ਇੱਕੋ ਵਪਾਰੀ ਹੈ ਜੀ ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਨਸ਼ਾ ਇੱਕ ਬੰਦੇ ਦਾ ਵਿਕਦਾ ਹੈ ਔਰ ਉਸ ਦੀ ਜ਼ਮਾਨਤ ਕਰਾ ਦਿੱਤੀ ਗਈ ਜੀ। ਉਹ ਕਾਲਾ ਦਿਨ ਸੀਗਾ ਪੰਜਾਬ ਦੇ ਇਤਿਹਾਸ ਦੇ ਵਿੱਚ। ਉਸ ਦਿਨ ਜਾ ਕੇ ਕਲੀਅਰ ਹੋ ਗਿਆ ਕਿ ਹੁਣ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਨਾ ਬਹੁਤ ਔਖਾ ਕੰਮ ਹੈ। ਸਾਡੀ ਕੋਈ ਮਜਬੂਰੀ ਨਹੀਂ ਸੀਗੀ। ਹਾਈ ਕੋਰਟ ਨੇ ਕਿਹਾ ਕਿ ਤੁਸੀਂ ਰਿਮਾਂਡ ਤਾਂ ਲੈ ਲਓ, ਨਾ ਜੀ ਲੋੜੀਂਦਾ ਨਹੀਂ ਹੈ। ਜਦੋਂ ਮਾਨ ਸਾਹਿਬ ਦੇ ਪਰਿਵਾਰ ਦੇ ਬਾਰੇ ਉਹਨੇ ਗੱਲ ਕਰਨੀ ਸ਼ੁਰੂ ਕੀਤੀ, ਨੋਟਿਸ ਤੇ ਨੋਟਿਸ, ਨੋਟਿਸ ਤੇ ਨੋਟਿਸ, ਨੋਟਿਸ ਤੇ ਨੋਟਿਸ।
ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੇਰਾ ਕਹਿਣਾ ਹੈ ਕਿ ਜਦੋਂ ਕਸਟਡੀ ਵਿੱਚ ਸੀ ਤਾਂ ਸਰਕਾਰ ਨੇ ਜ਼ਮਾਨਤ ਕਰਵਾ ਦਿੱਤੀ ਤੇ ਹੁਣ ਨੋਟਿਸ ਜਾਰੀ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ। ਅੱਜ ਘਰ ਤੇ ਰੇਡ ਕੀਤੀ ਜਾ ਰਹੀ ਹੈ, ਬਹੂ ਬੇਟੀ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਲਿਖਿਆ ਕਿ ਇੱਥੇ ਜ਼ਿਕਰਯੋਗ ਹੈ ਕਿ Majithia ਦੇ ਨਾਲ ਮੇਰਾ ਆਈਡੀਓਲੋਜੀਕਲ ਮਤਭੇਦ ਹੈ ਤੇ ਰਹੇਗਾ ਵੀ, ਗੱਲ ਨੀਤੀ ਤੇ ਦਿਆਨਤਦਾਰੀ ਦੀ ਹੈ। ਇਸ ਦੇ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਵਿੱਚ ਗਨੀਵ ਕੌਰ Majithia bikram singh majithia ਦੀ ਪੁੱਛਗਿੱਛ ਦੌਰਾਨ ਉਹਨਾਂ ਦੇ ਕਮਰੇ ਵਿੱਚ ਜਾਂਦੀ ਹੈ, ਪਰ ਅਧਿਕਾਰੀਆਂ ਦੁਆਰਾ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਹੈ। ਗਨੀਵ ਕੌਰ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਪਰ bikram majithia ਉਹਨਾਂ ਨੂੰ ਸਹਿਯੋਗ ਕਰਨ ਲਈ ਕਹਿੰਦੇ ਨੇ।
ਸੁਖਬੀਰ ਸਿੰਘ ਬਾਦਲ ਨੇ bikram majithia ਦੀ ਗ੍ਰਿਫਤਾਰੀ ਲਈ ਪੰਜਾਬ ਸਰਕਾਰ ਉੱਪਰ ਧੱਕੇਸ਼ਾਹੀ ਦੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਹੈ ਕਿ Majithia ਸ਼੍ਰੋਮਣੀ Akali Dal ਵਰਕਰ ਹੈ। ਅਕਾਲੀ ਵਰਕਰਾਂ ਨੂੰ ਸੰਘਰਸ਼ ਦੌਰਾਨ 16 ਸਾਲ ਜੇਲ੍ਹ ਕੱਟੀਆਂ ਨੇ। ਬਾਦਲ ਨੇ ਕਿਹਾ ਕਿ ਉਹ ਕਾਰਵਾਈ ਤੋਂ ਡਰਨ ਵਾਲਾ ਨਹੀਂ ਹੈ। ਉਹਨਾਂ ਕਿਹਾ ਕਿ ਸਰਕਾਰ ਦਾ 1.5 ਸਾਲ ਬਾਕੀ ਹੈ, ਇਸ ਮਗਰੋਂ ਸਾਰੀ ਮਨਮਰਜ਼ੀਆਂ ਦਾ ਹਿਸਾਬ ਲਿਆ ਜਾਵੇਗਾ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ bikram singh majithia ਦੀ ਗ੍ਰਿਫਤਾਰੀ ਤੋਂ ਬਾਅਦ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਪੰਜਾਬ ਸਰਕਾਰ ਦੇ ਲੀਡਰਾਂ ਨੂੰ ਚੇਤਾਵਨੀ ਦਿੱਤੀ ਹੈ। ਭਾਦਸੋਂ ਵਿਖੇ ਇੱਕ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੋਂ ਬਾਅਦ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਉਹਨਾਂ ਪਾਰਟੀ ਆਗੂ bikram singh majithia ਦੀ ਗ੍ਰਿਫਤਾਰੀ ਲਈ ਪੰਜਾਬ ਸਰਕਾਰ ਉੱਤੇ ਦੋਸ਼ ਲਗਾਏ। ਸੁਖਬੀਰ ਬਾਦਲ ਨੇ ਕਿਹਾ ਕਿ bikram majithia ਸ਼੍ਰੋਮਣੀ Akali Dal ਦਾ ਵਰਕਰ ਹੈ ਤੇ ਸ਼੍ਰੋਮਣੀ Akali Dal ਦੇ ਵਰਕਰ 16-16 ਸਾਲ ਜੇਲ੍ਹਾਂ ਕੱਟ ਕੇ ਆ ਚੁੱਕੇ ਨੇ, ਇਸ ਲਈ ਉਹਨਾਂ ਨੂੰ ਅਜਿਹੀਆਂ ਕਾਰਵਾਈਆਂ ਤੋਂ ਕੋਈ ਫਰਕ ਨਹੀਂ ਪੈਂਦਾ। ਬਾਦਲ ਨੇ ਕਿਹਾ ਕਿ Majithia ਇਸ ਕਾਰਵਾਈ ਤੋਂ ਡਰਨ ਵਾਲਾ ਨਹੀਂ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਹੁਣ 1.5 ਸਾਲ ਬਾਕੀ ਹੈ, 1.5 ਸਾਲ ਬਾਅਦ ਪੂਰਾ ਹਿਸਾਬ ਲਿਆ ਜਾਵੇਗਾ। bikram majithia ਦੀ ਗ੍ਰਿਫਤਾਰੀ ਤੋਂ ਬਾਅਦ ਸੁਖਬੀਰ ਬਾਦਲ ਦਾ ਇਹ ਪਹਿਲਾ ਬਿਆਨ ਹੈ।
ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ Akali Dal ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ। Akali Dal ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ 16-16 ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਤੁਹਾਨੂੰ ਦੱਸ ਦਈਏ ਕਿ bikram majithia ਦੀ amritsar ਤੇ ਚੰਡੀਗੜ੍ਹ ਰਿਹਾਇਸ਼ ਉੱਪਰ vigilance ਦੀ ਰੇਡ ਮਗਰੋਂ ਸਿਆਸੀ ਪਾਰਾ ਚੜ੍ਹ ਗਿਆ ਹੈ। bikram majithia ਤੇ ਹੋਈ ਕਾਰਵਾਈ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਵਿੱਚ ਸੁਖਬੀਰ ਬਾਦਲ ਨੇ ਕਿਹਾ ਕਿ ਪੂਰੀ ਪਾਰਟੀ bikram majithia ਦੇ ਨਾਲ ਚੱਟਾਨ ਵਾਂਗ ਖੜ੍ਹੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਇਹ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ Majithia ਵੱਲੋਂ ਬੇਬਾਕੀ ਨਾਲ ਇਸ ਸਰਕਾਰ ਦੇ ਭ੍ਰਿਸ਼ਟ ਤੇ ਕਾਲੇ ਕਾਰਨਾਮਿਆਂ ਨੂੰ ਬੇਨਕਾਬ ਕਰਨ ਤੇ ਕਰਕੇ ਬਹੁਤ ਘਬਰਾਹਟ ਵਿੱਚ ਹੈ। ਬਾਦਲ ਨੇ ਅੱਗੇ ਕਿਹਾ ਕਿ ਅਸੀਂ Majithia ਤੇ ਹੋਰ ਅਕਾਲੀ ਆਗੂਆਂ ਵੱਲੋਂ ਲੋਕਾਂ ਦੀ ਆਵਾਜ਼ ਨੂੰ ਉਭਾਰਨ ਦੇ ਯਤਨਾਂ ਨੂੰ ਦਬਾਉਣ ਲਈ ਰਾਜ ਏਜੰਸੀਆਂ ਦੀ ਦੁਰਵਰਤੋਂ ਕਰਕੇ ਕੀਤੀਆਂ ਜਾ ਰਹੀਆਂ ਧੱਕੇਸ਼ਾਹੀਆਂ ਤੋਂ ਡਰਨ ਵਾਲੇ ਨਹੀਂ। ਇਹ ਕੋਈ ਪਹਿਲਾ ਮਾਮਲਾ ਨਹੀਂ ਕਿ ਅਕਾਲੀ ਲੀਡਰਸ਼ਿਪ ਵਿਰੁੱਧ ਰਾਜਨੀਤਿਕ ਬਦਲੇ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਅਜਿਹਾ ਬਹੁਤ ਸਮੇਂ ਤੋਂ ਲਗਾਤਾਰ ਵਾਪਰ ਰਿਹਾ ਹੈ। ਅਸੀਂ ਇਸ ਦਾ ਡਟ ਕੇ ਸਾਹਮਣਾ ਕਰਾਂਗੇ।
ਸ਼੍ਰੋਮਣੀ Akali Dal ਦੇ ਸੀਨੀਅਰ ਆਗੂ bikram singh majithia ਨੂੰ ਹਿਰਾਸਤ ਵਿੱਚ ਲਏ ਜਾਣ ਮਗਰੋਂ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਦੇ ਲੋਕ ਇਹ ਯਾਦ ਕਰਿਆ ਕਰਨਗੇ ਕਿ ਪੰਜਾਬ ਵਿੱਚ ਕਿਸੇ ਸਰਕਾਰ ਨੇ ਨਸ਼ਿਆਂ ਦੇ ਵੱਡੇ ਮਗਰਮੱਛ ਨੂੰ ਹੱਥ ਪਾਇਆ ਸੀ। ਮੰਤਰੀ ਕਟਾਰੂਚੱਕ ਨੇ ਅਕਾਲੀ ਲੀਡਰਾਂ ਨੂੰ ਸਲਾਹ ਦਿੱਤੀ ਹੈ ਕਿ ਜੇਕਰ bikram majithia ਦੁੱਧ ਧੋਤਾ ਅਤੇ ਸੱਚਾ ਹੈ ਤਾਂ ਫਿਰ ਉਸ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਚਾਹੀਦਾ ਹੈ।
ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ, ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ। ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਇਨਵੋਲਵ ਰਹੇ ਨੇ, ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਜਾਂਦਾ ਰਿਹਾ, ਜਿੱਥੇ ਪੰਜਾਬ ਦੇ ਬੱਚੇ ਬੱਚੇ ਦੇ ਮਨ ਤੇ ਸਵਾਲ ਸੀਗਾ ਤੇ ਉਹਦੇ ਉੱਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ, ਜਿਹੜਾ ਡੀਐਸਪੀ ਰਿਟਾਇਰ ਜਿਹਨੂੰ ਫੜਿਆ, ਉਹਨੇ ਕਿਹਾ ਸੀਗਾ ਵੀ ਅਸਲ ਲੀਡਰ ਤਾਂ ਇਹ ਨੇ ਸਾਡੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰ ਇੱਧਰ ਉੱਧਰ ਲੈ ਕੇ ਜਾਂਦੇ ਰਹੇ ਹਾਂ। ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾਂ ਵਰਗੇ ਬੱਚੇ ਉਜੜੇ ਆ, ਛੋਟੀਆਂ ਉਮਰਾਂ 'ਚ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ, ਜਿਹੜੇ ਜਿਉਂਦੇ ਵੀ ਆ ਉਹ ਅਧਮੋਈ ਜ਼ਿੰਦਗੀ ਦਾ ਸੰਤਾਪ ਹੰਢਾ ਰਹੇ ਆ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਮਾਵਾਂ ਭੈਣਾਂ, ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜੰਜ ਚੜ੍ਹਨੀ ਆ, ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਹੈ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ। ਪੰਜਾਬ ਦੀ ਇਸ ਤਰਾਸਦੀ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬਖਸ਼ੇ ਨਹੀਂ ਜਾਣਗੇ। ਸੋ ਮੈਂ ਕਹਿ ਸਕਦਾ ਕਿ ਇਸ ਸਰਕਾਰ ਦੇ ਟਨਿਓਰ ਦੇ ਵਿੱਚ ਪੰਜਾਬ ਦੇ ਵਿੱਚ ਡਰੱਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮੁਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ, ਸਰਕਾਰਾਂ ਹੀ ਵਿਕਾਉਂਦੀਆਂ ਨੇ ਨਸ਼ੇ, ਤਾਈਓ ਸਰੇਆਮ ਵਿਕਦੇ। ਇਹ ਲੋਕ ਬੋਲੀਆਂ ਬਣੀਆਂ ਪੰਜਾਬ 'ਚ ਕਿੱਕਲੀ ਕਲੀਰ ਦੀ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਅਕਾਲੀ ਬੀਜੇਪੀ ਦੀ ਸਰਕਾਰ ਦਾ bikramjit majithia, ਜਿਹਨੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵਮੈਂਟ ਹੋ ਕੇ ਪੰਜਾਬ ਦੀ ਤਬਾਹੀ ਕੀਤੀ ਹੈ। ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ vigilance ਨੇ ਕੀਤਾ ਔਰ ਇਸ ਨੂੰ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਕਿ ਜੇ bikramjit singh majithia ਦੁੱਧ ਧੋਤਾ ਹੈ, ਸੱਚਾ, ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ। ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਹੈ, ਅਸੀਂ ਉਸ ਵਾਅਦੇ ਤੇ ਖੜ੍ਹੇ ਹਾਂ। ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ।
bikram majithia ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਅਕਾਲੀ ਲੀਡਰ ਤਾਂ ਸਰਕਾਰ ਦਾ ਵਿਰੋਧ ਕਰ ਹੀ ਰਹੇ ਨੇ, ਪਰ ਕਾਂਗਰਸੀ ਲੀਡਰਾਂ ਵੱਲੋਂ ਮਜੀਠੀਆ ਦੀ ਗ੍ਰਿਫਤਾਰੀ ਤੇ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ। ਸੁਖਪਾਲ ਖਹਿਰਾ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਮਜੀਠੀਏ ਤੇ ਹੋਈ ਕਾਰਵਾਈ ਨੂੰ ਲੋਕਤੰਤਰੀ ਸਿਧਾਂਤ ਦੀ ਉਲੰਘਣਾ ਦੱਸਿਆ। ਉਹਨਾਂ ਕਿਹਾ ਕਿ ਮਹਿਲਾ ਵਿਧਾਇਕ ਦੇ ਘਰ ਬਿਨਾਂ ਸਰਚ ਵਾਰੰਟ ਪਹੁੰਚੇ ਤੇ ਬੈੱਡਰੂਮ ਤੱਕ ਜਾਣਾ ਸਰਾਸਰ ਗਲਤ ਹੈ।
ਅੱਜ ਸਵੇਰੇ ਤਕਰੀਬਨ 9 ਵਜੇ ਸਾਡੇ ਕੁਲੀਗ ਸਰਦਾਰਨੀ ਗੁਨੀਵ ਕੌਰ ਮਜੀਠੀਆ, ਉਹਨਾਂ ਦੇ ਐਮਐਲਏ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ vigilance ਨੇ ਰੇਡ ਕੀਤਾ। ਸਾਰਿਆਂ ਨਾਲੋਂ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਗੱਲ ਕਾਰਨ ਕੰਡੈਮ ਕਰਾਂਗਾ ਕਿ ਲੇਡੀ ਐਮਐਲਏ ਹੈ, ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆਉਂਦੇ ਨੇ, ਨਾ ਉਹਨਾਂ ਨੂੰ ਇਤਲਾਹ ਦਿੱਤੀ ਹੈ। ਤੁਸੀਂ ਰੇਡ ਕਰਦੇ ਹੋ, ਇੱਕ ਲੇਡੀ ਐਮਐਲਏ ਦੇ ਬੈੱਡਰੂਮ ਤੱਕ ਚਲੇ ਜਾਂਦੇ ਹੋ, ਉਹਨਾਂ ਦੀ ਅਲਮਾਰੀਆਂ ਫੋਲ ਲੈਂਦੇ ਹੋ। ਮੈਂ ਸਮਝਦਾ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਇਹ ਪਹਿਲੀ ਵਾਰ ਨਹੀਂ, vigilance ਨੇ ਕੰਮ ਹੀ ਬਣਾ ਲਿਆ। ਇਸ ਤੋਂ ਪਹਿਲੇ ਸਾਡੇ ਕੁਲੀਗ ਸਰ ਸੁਖਪਾਲ ਸਿੰਘ ਖਹਿਰੇ ਦੇ ਇਹ ਸਿਮਿਲਰ ਰੇਡ ਕੀਤਾ ਗਿਆ ਸੀ। ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਮਾਰਨਿੰਗ ਜਦੋਂ ਉਹ ਤੇ ਉਹਨਾਂ ਦੇ ਵਾਈਫ ਬੈੱਡਰੂਮ ਵਿੱਚ ਸਨ, ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ 'ਚ ਘੁਸ ਗਏ, ਦਰਵਾਜ਼ਾ ਭੰਨ ਕੇ ਅੰਦਰ ਚਲੇ ਗਏ। ਤੁਸੀਂ ਪ੍ਰਾਈਵੇਸੀ ਨਹੀਂ ਵੇਖੀ, ਤੁਸੀਂ ਇੱਜ਼ਤ ਮਾਨ ਨਹੀਂ ਵੇਖਿਆ। ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ, ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ। ਮੈਂ ਸਮਝਦਾ ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ ਹੈ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ। ਤੁਸੀਂ ਐਕਸ਼ਨ ਲੈਣਾ ਹੈ ਜੀ ਸਦਕੇ ਲਓ, ਬਟ ਹਰ ਐਕਸ਼ਨ ਦਾ ਤੌਰ ਤਰੀਕਾ ਹੁੰਦਾ। ਜਦੋਂ ਵੀ ਤੁਸੀਂ ਕਿਸੇ ਐਮਐਲਏ ਦੇ ਘਰ ਜਾਣਾ, ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੰਟ ਲੈ ਕੇ ਜਾਓ ਜਾਂ ਸਰਚ ਵਾਰੰਟ ਲੈ ਕੇ ਜਾਓ। ਤੁਸੀਂ ਸਰਚ ਵਾਰੰਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ, ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਇੰਗ ਰੂਮ ਚ ਆ ਜਾਓ, ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ, ਤੌਰ ਤਰੀਕੇ। ਤੋ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸੰਧਵਾਂ ਸਾਹਿਬ, ਉਹਨਾਂ ਨੂੰ ਬੇਨਤੀ ਕਰੂੰਗਾ, ਸੰਧਵਾਂ ਸਾਹਿਬ, ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤਫਹਿਮੀ ਹੈ ਕਿ ਅਗਲੇ 25 ਸਾਲ ਇਹਨੇ ਹੀ ਰਹਿਣਾ, ਤੇ ਆਪਣੀ ਗਲਤਫਹਿਮੀ ਦੂਰ ਕਰੋ, ਕਿਸੇ ਤੌਰ ਤਰੀਕੇ ਨਾਲ ਚੱਲੋ। ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਹੈ।
ਹਿਮਾਚਲ ਦੇ ਕੁੱਲੂ ਵਿੱਚ ਤਿੰਨ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਸੈਂਜ, ਗੜਸਾ ਅਤੇ ਸੋਲਾਂਗ ਨਾਲਾ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਸਨ, ਜਿਸ ਘਟਨਾ ਤੋਂ ਬਾਅਦ ਇਲਾਕੇ ਦੇ ਜੀਵ ਨਾਲਾ ਵਿੱਚ ਤੇਜ਼ ਹੜ੍ਹ ਆ ਗਿਆ, ਜਿਸ ਕਾਰਨ ਆਲੇ ਦੁਆਲੇ ਦੇ ਇਲਾਕੇ ਵਿੱਚ ਅਲਰਟ ਜਾਰੀ ਕੀਤਾ ਗਿਆ। ਭਾਰੀ ਬਾਰਿਸ਼ ਕਾਰਨ ਦਰਮਿਆਨੇ ਨਾਲਿਆਂ ਦਾ ਪਾਣੀ ਦਾ ਪੱਧਰ ਵੱਧ ਗਿਆ, ਜਿਸ ਕਾਰਨ ਇਲਾਕਿਆਂ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ।
ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ, ਹੜ੍ਹ ਤੇ ਭਾਰੀ ਮੀਂਹ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ 20 ਦੇ ਕਰੀਬ ਲੋਕਾਂ ਦੇ ਵਹਿ ਜਾਣ ਦਾ ਖਦਸ਼ਾ ਹੈ। ਕਾਂਗੜਾ ਜ਼ਿਲ੍ਹੇ ਦੀ ਮਨੂਨੀ ਖੱਡ ਤੋਂ ਦੋ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ, ਜਦਕਿ Indira Priyadarshini hydro electric project site ਦੇ ਨੇੜੇ ਲੇਬਰ ਕਲੋਨੀ ਵਿੱਚ ਤਾਇਨਾਤ ਲਗਭਗ 15 ਤੋਂ 20 ਮਜ਼ਦੂਰਾਂ ਦੇ ਖਨਿਆਰਾ ਮਨੂਨੀ ਖੱਡ ਵਿੱਚ ਅਚਾਨਕ ਪਾਣੀ ਦਾ ਪੱਧਰ ਵਧਣ ਕਾਰਨ ਵਹਿ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਅਧਿਕਾਰੀਆਂ ਅਨੁਸਾਰ ਮੀਂਹ ਕਾਰਨ ਪ੍ਰੋਜੈਕਟ ਦਾ ਕੰਮ ਮੁਲਤਵੀ ਕਰ ਦਿੱਤਾ ਗਿਆ ਸੀ।
ਅਤੇ ਮਜ਼ਦੂਰ ਕੰਮ ਵਾਲੀ ਥਾਂ ਦੇ ਨੇੜੇ ਅਸਥਾਈ ਪਨਾਹਗਾਹਾਂ ਵਿੱਚ ਆਰਾਮ ਕਰ ਰਹੇ ਸਨ, ਜਦੋਂ ਮਨੂਨੀ ਖੱਡ ਦੇ ਆਸ-ਪਾਸ ਦੀਆਂ ਨਾਲੀਆਂ ਤੋਂ ਹੜ੍ਹ ਦਾ ਪਾਣੀ ਲੇਬਰ ਕਲੋਨੀ ਵੱਲ ਮੋੜ ਦਿੱਤਾ ਗਿਆ, ਜਿਸ ਨਾਲ ਮਜ਼ਦੂਰਾਂ ਨੂੰ ਬਾਹਰ ਕੱਢ ਦਿੱਤਾ ਗਿਆ। ਸਥਾਨਕ ਪ੍ਰਸ਼ਾਸਨ, ਗ੍ਰਾਮ ਪੰਚਾਇਤ ਤੇ ਮਾਲ ਵਿਭਾਗ ਦੀਆਂ ਟੀਮਾਂ ਤਲਾਸ਼ ਦੇ ਬਚਾਅ ਕਾਰਜਾਂ ਨੂੰ ਅੰਜਾਮ ਦੇਣ ਲਈ ਮੌਕੇ ਉੱਤੇ ਪਹੁੰਚ ਗਈਆਂ। ਅਧਿਕਾਰੀਆਂ ਨੇ ਦੱਸਿਆ ਕਿ ਪ੍ਰੋਜੈਕਟ ਨਾਲ ਜੁੜੇ ਕੁਝ ਸਥਾਨਕ ਕਰਮਚਾਰੀਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ। ਧਰਮਸ਼ਾਲਾ ਦੇ ਭਾਜਪਾ ਵਿਧਾਇਕ ਸੁਧੀਰ ਸ਼ਰਮਾ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਵਿੱਚ ਕਿਹਾ ਕਿ ਇਸ ਘਟਨਾ 'ਚ ਕਰੀਬ 20 ਵਰਕਰ ਵਹਿ ਗਏ। ਹੋਰ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ। ਚੁਣੌਤੀਪੂਰਨ ਮੌਸਮ ਦੀਆਂ ਸਥਿਤੀਆਂ ਦੇ ਵਿਚਕਾਰ ਬਚਾਅ ਕਾਰਜ ਜਾਰੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਕੁੱਲੂ ਜ਼ਿਲ੍ਹੇ ਦੇ ਕਈ ਹਿੱਸਿਆਂ ਵਿੱਚ ਬੱਦਲ ਫਟਣ ਕਾਰਨ ਹੜ੍ਹ ਆਉਣ ਕਾਰਨ ਕਈ ਘਰ, ਇੱਕ ਸਕੂਲ ਦੀ ਇਮਾਰਤ, ਦੁਕਾਨਾਂ, ਸੰਪਰਕ ਸੜਕਾਂ ਤੇ ਛੋਟੇ ਪੁਲਾਂ ਨੂੰ ਨੁਕਸਾਨ ਪਹੁੰਚਿਆ ਹੈ। ਸਾਂਝ ਦੇ ਜੀਵਾਲਾਲਾ ਤੇ ਰੇਲਾ ਬਿਹਾਲ ਤੇ ਕੁੱਲੂ ਜ਼ਿਲ੍ਹੇ ਦੇ ਗੜਸਾ ਖੇਤਰ ਦੇ ਸ਼ੀਲਾਗੜ੍ਹ ਤੋਂ ਬੱਦਲ ਫਟਣ ਦੀਆਂ ਤਿੰਨ ਘਟਨਾਵਾਂ ਸਾਹਮਣੇ ਆਈਆਂ ਨੇ। ਇੱਥੇ ਬੱਦਲ ਫਟਣ ਕਾਰਨ ਭਾਰੀ ਤਬਾਹੀ ਹੋਈ ਹੈ। ਭਾਰੀ ਬਾਰਿਸ਼ ਕਾਰਨ ਜੀਵਾ ਨਾਲੇ ਵਿੱਚ ਹੜ੍ਹ ਆ ਗਿਆ। ਇਸ ਕਾਰਨ ਭਾਰੀ ਮਲਬਾ ਨਦੀ ਵਿੱਚ ਆ ਗਿਆ ਅਤੇ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੈ, ਜਿੱਥੇ ਸੜਕਾਂ ਰੁੜ ਗਈਆਂ ਤੇ ਹਾਈਡਰੋ ਪ੍ਰੋਜੈਕਟ ਕੰਪਨੀ ਦਾ ਇੱਕ ਸ਼ੈੱਡ ਵੀ ਹੜ੍ਹ ਗਿਆ। ਸੈਂਜ ਵਿੱਚ ਪਹਾੜੀ ਤੇ ਭਾਰੀ ਬਾਰਿਸ਼ ਕਾਰਨ ਅਚਾਨਕ ਹੜ੍ਹ ਆਇਆ ਤੇ ਕਈ ਵਾਹਨ ਰੁੜ ਗਏ। ਜਾਣਕਾਰੀ ਅਨੁਸਾਰ ਮੰਗਲਵਾਰ ਨੂੰ ਪੂਰੇ ਹਿਮਾਚਲ ਪ੍ਰਦੇਸ਼ ਵਿੱਚ ਮੌਨਸੂਨ ਦਾਖਲ ਹੋਇਆ। ਅਜਿਹੀ ਸਥਿਤੀ ਵਿੱਚ ਬੁੱਧਵਾਰ ਨੂੰ ਔਰੇਂਜ ਅਲਰਟ ਦੀ ਚੇਤਾਵਨੀ ਦਿੱਤੀ ਗਈ। ਸੈਂਜ ਵਿੱਚ ਅਚਾਨਕ ਆਏ ਹੜ੍ਹ ਤੇ ਕੁਝ ਵੀਡੀਓ ਸਾਹਮਣੇ ਆਏ ਨੇ, ਜਿਸ ਵਿੱਚ ਨੌਜਵਾਨ ਦੱਸ ਰਹੇ ਨੇ ਕਿ ਸੈਂਜ ਦੇ ਜੀਵਾ ਨਾਲੇ ਵਿੱਚ ਇਸ ਦੇ ਨਾਲ ਹੁਣ ਸੈਂਜ ਦੇ ਬਾਜ਼ਾਰ ਵੀ ਖਤਰੇ ਵਿੱਚ ਹਨ। ਕੁੱਲੂ ਦੀ ਸੈਂਜ ਘਾਟੀ ਵਿੱਚ ਬੱਦਲ ਫਟਣ ਕਾਰਨ ਮੰਡੀ ਦੇ ਪਡੋਰ ਡੈਮ ਦੇ ਸਪਿਲਵੇ ਗੇਟਾਂ ਰਾਹੀਂ ਡੈਮ ਦੇ ਡਾਊਨਸਟ੍ਰੀਮ ਖੇਤਰ ਵਿੱਚ ਹੋਰ ਪਾਣੀ ਛੱਡਿਆ ਜਾਵੇਗਾ। ਅਜਿਹੀ ਸਥਿਤੀ ਵਿੱਚ BBMB ਨੇ ਇੱਕ ਚੇਤਾਵਨੀ ਜਾਰੀ ਕਰਦਿਆਂ ਕਿਹਾ ਕਿ ਪਡੋਰ ਡੈਮ ਦੇ ਡਾਊਨਸਟ੍ਰੀਮ ਖੇਤਰ ਵਿੱਚ ਬਿਆਸ ਨਦੀ ਦਾ ਪਾਣੀ ਦਾ ਪੱਧਰ ਵਧੇਗਾ। ਸਥਾਨਕ ਲੋਕਾਂ ਤੇ ਸੈਲਾਨੀਆਂ ਨੂੰ ਬਿਆਸ ਨਦੀ ਦੇ ਕੰਢਿਆਂ ਦੇ ਨੇੜੇ ਨਹੀਂ ਜਾਣਾ ਚਾਹੀਦਾ। ਦੂਜੇ ਪਾਸੇ ਮਣੀਕਰਨ ਘਾਟੀ ਵਿੱਚ ਬਾਣਗੰਗਾ ਵਿੱਚ ਹੜ੍ਹ ਆ ਗਿਆ। ਤੋਸ਼ ਪਹਾੜੀਆਂ ਵਿੱਚ ਭਾਰੀ ਬਾਰਿਸ਼ ਕਾਰਨ ਬਾਣਗੰਗਾ ਤੇ ਪਾਰਵਤੀ ਨਦੀ ਦੇ ਸੰਗਮ ਤੋਂ ਥੋੜ੍ਹੀ ਦੂਰ ਤੇ ਨਦੀ ਦੇ ਕੰਢੇ ਤੇ ਘਰਾਂ ਵਿੱਚ ਪਾਣੀ ਦਾਖਲ ਹੋ ਗਿਆ। ਇਸ ਦੇ ਨਾਲ ਹੀ ਸੈਂਜ ਘਾਟੀ ਵਿੱਚ ਹਾਈਡਰੋ ਪ੍ਰੋਜੈਕਟ ਦੇ ਕਰਮਚਾਰੀਆਂ ਤੇ ਸ਼ੈੱਡ ਵੀ ਵਹਿ ਗਏ। ਇਸ ਸਮੇਂ ਕੁੱਲੂ ਤੋਂ ਮੰਡੀ ਤੱਕ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਬਿਆਸ ਨਦੀ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਗਿਆ ਹੈ।
700 ਵਿਦਿਆਰਥੀਆਂ ਨੂੰ ਝੂਠੇ ਆਫਰ ਲੈਟਰ ਰਾਹੀਂ ਕੈਨੇਡਾ ਭੇਜਣ ਦੇ ਮਾਮਲੇ ਵਿੱਚ ਮੁੱਖ ਦੋਸ਼ੀ ਬ੍ਰਿਜੇਸ਼ ਮਿਸ਼ਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ADGP Harinder Singh Gill ਨੇ ਦੱਸਿਆ ਕਿ ਬ੍ਰਿਜੇਸ਼ ਮਿਸ਼ਰਾ ਕੈਨੇਡਾ ਵਿੱਚ ਫਰਜ਼ੀ ਆਫਰ ਲੈਟਰ ਲਗਾ ਕੇ ਵਿਦਿਆਰਥੀਆਂ ਨੂੰ ਵਿਦੇਸ਼ ਭੇਜਣ ਦੇ ਮਾਮਲੇ ਵਿੱਚ 2 ਸਾਲ ਪਹਿਲਾਂ ਕਰੋੜਾਂ ਰੁਪਏ ਦੀ ਠੱਗੀ ਕਰਨ ਦੇ ਮਾਮਲੇ ਵਿੱਚ ਚਰਚਾ ਵਿੱਚ ਆਇਆ ਸੀ।
ਪੰਜਾਬ ਦੇ ਜਲੰਧਰ ਦੇ ਮਾਡਲ ਟਾਊਨ ਪੁਲਿਸ ਨੇ 700 ਵਿਦਿਆਰਥੀਆਂ ਨੂੰ ਜਾਅਲੀ ਆਫਰ ਲੈਟਰਾਂ ਰਾਹੀਂ ਕੈਨੇਡਾ ਭੇਜਣ ਵਾਲੇ ਇੱਕ ਮੁੱਖ ਦੋਸ਼ੀ ਬ੍ਰਿਜੇਸ਼ ਮਿਸ਼ਰਾ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਦੇ ਚਰਚਾ ਵਿੱਚ ਆਉਣ ਤੋਂ ਬਾਅਦ ਬ੍ਰਿਜੇਸ਼ ਮਿਸ਼ਰਾ ਕੈਨੇਡਾ ਤੋਂ ਭੱਜ ਕੇ ਭਾਰਤ ਆ ਗਿਆ। ਮੁਲਜ਼ਮਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ 9 ਮਾਮਲੇ ਦਰਜ ਹਨ। ਮੁਲਜ਼ਮਾਂ ਖਿਲਾਫ LOC ਜਾਰੀ ਕੀਤਾ ਗਿਆ ਸੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਹੁਣ ਦੋਸ਼ੀ ਦੁਬਾਰਾ ਵਿਦੇਸ਼ ਭੱਜਣ ਦੀ ਕੋਸ਼ਿਸ਼ ਵਿੱਚ ਸਨ। ਦੋਸ਼ੀ ਵਿਰੁੱਧ LOC ਜਾਰੀ ਹੋਣ ਕਾਰਨ ਉਸ ਨੂੰ ਇੰਦਰਾ ਗਾਂਧੀ ਹਵਾਈ ਅੱਡੇ ਤੇ ਸਟਾਫ ਨੇ ਰੋਕ ਲਿਆ, ਜਿਸ ਤੋਂ ਬਾਅਦ ਹਵਾਈ ਅੱਡੇ ਤੇ ਸਟਾਫ ਵੱਲੋਂ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਜਲੰਧਰ ਲਿਆਂਦਾ ਗਿਆ, ਜਿਸ ਤੋਂ ਬਾਅਦ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ 7 ਦਿਨਾਂ ਲਈ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਗਿਆ। ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਇਸ ਮਾਮਲੇ ਵਿੱਚ ਮਾਸਟਰਮਾਈਂਡ ਹੈ। ਮੁਲਜ਼ਮਾਂ ਦੇ ਫਰਜ਼ੀ ਆਫਰ ਲੈਟਰਾਂ ਕਾਰਨ ਕਈ ਵਿਦਿਆਰਥੀਆਂ ਨੂੰ ਵਿਦੇਸ਼ਾਂ ਤੋਂ ਡਿਪੋਰਟ ਕੀਤਾ ਗਿਆ। ਇਸ ਮਾਮਲੇ ਵਿੱਚ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਜੇ ਤੁਹਾਨੂੰ ਯਾਦ ਹੋਊਗਾ, ਅੱਜ ਤੋਂ 2 ਸਾਲ ਪਹਿਲਾਂ ਇਹ ਕੈਨੇਡਾ ਦੇ ਵਿੱਚ ਇੱਕ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ, ਜਿੱਥੇ ਬੱਚਿਆਂ ਨੂੰ ਜਾਅਲੀ ਆਫਰ ਲੈਟਰ ਲਾ ਕੇ ਔਰ ਉਹਨਾਂ ਦੇ ਉੱਥੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੱਚੇ ਜਿਹੜੇ ਜਾਅਲੀ ਆਫਰ ਲੈਟਰ ਤਿਆਰ ਕਰਕੇ ਉੱਥੇ ਉਹਨਾਂ ਕੈਨੇਡਾ ਦੇ ਕਾਲਜਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ ਗਈ ਸੀਗੀ। ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲਾਗੇ ਹੋਈ, ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ, ਇਹ ਜਿਹੜੇ ਜਿੰਨੇ ਆਫਰ ਲੈਟਰ ਸੀਗੇ ਇਹ ਸਾਰੇ ਜਾਅਲੀ ਪਾਏ ਗਏ। ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਤਰ੍ਹਾਂ ਦਾ ਜਿਹੜਾ ਹੈਗਾ 6 ਨੰਬਰ ਡਿਵੀਜ਼ਨ ਦੇ ਵਿੱਚ 9 ਮੁਕੱਦਮੇ ਦਰਜ ਹੋਏ ਸੀਗੇ ਔਰ ਇਹ ਬੰਦਾ ਕੈਨੇਡਾ ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀਗਾ ਤੇ ਇਹਦੇ ਖਿਲਾਫ ਜਿਹੜੀ ਆ LOC ਇਹ ਜਾਰੀ ਸੀਗੀ ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ ਕੈਨੇਡਾ ਭੱਜਣ ਵਾਲਾ ਸੀਗਾ, ਜਿੱਥੇ ਦਿੱਲੀ ਏਅਰਪੋਰਟ ਦੇ ਉੱਤੇ LOC ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਇਹਨੂੰ ਜਿਹੜਾ ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ 24/6 ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਪੁਲਿਸ ਵੱਲੋਂ ਮੁਲਜ਼ਮ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਦੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਬ੍ਰਿਜੇਸ਼ ਮਿਸ਼ਰਾ 2 ਸਾਲ ਪਹਿਲਾਂ ਜਾਅਲੀ ਆਫਰ ਲੈਟਰਾਂ ਦੀ ਵਰਤੋਂ ਕਰਕੇ ਲੋਕਾਂ ਨੂੰ ਕੈਨੇਡਾ ਭੇਜਣ ਦੇ ਮਾਮਲੇ ਵਿੱਚ ਕਰੋੜਾਂ ਰੁਪਏ ਦੀ ਧੋਖਾਧੜੀ ਕਰਕੇ ਖਬਰਾਂ ਵਿੱਚ ਆਇਆ ਸੀ। ਜਦੋਂ ਵਿਦਿਆਰਥੀਆਂ ਨੇ ਮਾਮਲੇ ਦੀ ਪੁਸ਼ਟੀ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਬ੍ਰਿਜੇਸ਼ ਮਿਸ਼ਰਾ ਨੇ ਉਹਨਾਂ ਨੂੰ ਜਾਅਲੀ ਪੱਤਰਾਂ ਦੀ ਵਰਤੋਂ ਕਰਕੇ ਵਿਦੇਸ਼ ਭੇਜਿਆ ਸੀ।
ਪੰਜਾਬ ਬੁਲਟਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।